ਇੱਧਰ ਆ ਅਸੀਂ ਬਾਹਰਲੇ ਪਾਸੇ। ਹਾਂਜੀ, ਕੀ ਹਾਲ ਆ ਤੁਹਾਡਾ? ਤੇ ਨਵਾਂ ਦਿਨ ਤੇ ਨਵਾਂ ਕੰਮ, ਬੂਟੇ ਲਾਉਣ ਦੀ ਤਿਆਰੀ ਹੋ ਰਹੀ ਆ। ਇੱਧਰ ਸਾਡਾ ਰੌਕੀ ਸਿੰਘ ਬੈਠਾ ਤੇ ਇੱਧਰ ਟੋਏ ਪੁੱਟ ਰਹੇ ਆ ਪਹਿਲਾਂ।
ਕਿੱਡਾ ਕੁ ਟੋਆ ਪੱਟਣਾ?
ਡੂੰਘਾ ਹੀ ਲਾਵਾਂਗੇ ਪੁੱਤ।
ਡੂੰਘਾ ਲਾਉਣਾ?
ਹੂੰ। ਪਹਿਲਾਂ ਆਪਾਂ ਇਹਨਾਂ ਦੇ ਟੋਏ ਪੁੱਟਾਂਗੇ ਸਾਰੇ, ਤੇ ਟੋਏ ਪੱਟ ਕੇ, ਕਿਉਂਕਿ ਮਿੱਟੀ ਥੋੜੀ ਜ਼ਿਆਦਾ ਸੀ ਵਿੱਚ ਇਹਦੇ, ਤੇ ਫਿਰ ਆਪਾਂ ਇਸ ਮਿੱਟੀ ਦੇ ਵਿੱਚ ਰਲਾਵਾਂਗੇ ਰੂੜੀ। ਰੂੜੀ ਮਿੱਟੀ ਨੂੰ ਮਿਕਸ ਕਰਕੇ ਤੇ ਫਿਰ ਆਪਾਂ ਬੂਟੇ ਲਾਵਾਂਗੇ ਇੱਥੇ। ਤੇ ਓਨੇ ਆਪਾਂ ਪਾ ਦਈਏ ਇਹਨਾਂ ਪਿਆਰੇ ਬੱਚਿਆਂ ਨੂੰ ਰੋਟੀ।
ਉਹ ਠੀਕ ਆ, ਆਪਾਂ ਜਾਂਦੇ ਆ।
ਕੋਠੇ ਦੇ ਸਾਹਮਣੇ ਬਾਅਦ ਦੇ ਮਿੱਠਾ ਬਹੁਤ ਹੁੰਦਾ ਉਹਦਾ।
ਸੰਤਰਾ ਜਿਹਾ ਹੁੰਦਾ ਏਡਾ ਵੱਡਾ ਆ।
ਵਿੱਚੋਂ ਲਾਲ ਨਿਕਲਦਾ।
ਨਿੰਬੂ ਪਾਉਣੇ ਆ ਤਾਂ ਸਾਡੇ ਫੜਾ ਕੇ ਗਿਆ ਸੀ ਕੌਣ ਯਾਰ, ਤੇ ਖੀਰੀ ਫੜਾ ਕੇ ਗਿਆ ਸੀ, ਤਾਂ ਪਾਉਂਦੇ ਨਹੀਂ ਨਿੰਬੂ।
ਕਿਉਂ?
ਅਸੀਂ ਨਹੀਂ ਖਾਂਦੇ ਨਹੀਂ ਨਿੰਬੂ। ਸਾਡੇ ਪਏ ਆ, ਇੰਨਾ ਨਹੀਂ ਮੈਂ ਫੜਾਏ ਆ। ਉਹ ਡਾਕਟਰਾਂ ਡੂਕਟਰਾਂ ਦੇ ਜਾਂਦਾ, ਭਰ ਲੈਂਦਾ ਝੋਲਾ। ਨਹੀਂ, ਆਹ ਬੂਟੇ ਮੇਰੇ ਬਹੁਤ ਖਰਾਬ ਆ। ਬੂਟਾ ਐ ਪੂਰਾ ਟੋਆ ਚੌੜਾ ਕੱਢ ਕੇ ਨਾ, ਤੇ ਉਹਦੇ ਵਿੱਚ ਰੂੜੀ ਪਾ ਦੀਂ ਥੋੜੀ ਜਿਹੀ।
ਕੱਲ ਖਿਲਾਰੀ ਆ।
ਹਾਂ, ਰੂੜੀ ਪਾ ਕੇ ਫੇਰ ਲਾਈਂ ਬੂਟੇ। ਚੱਲਦੇ ਤਾਂ ਬਹੁਤ ਆ ਇੱਥੇ ਬੂਟੇ।
ਕੱਲ ਮੈਂ ਦੁਪਹਿਰੇ ਖਿਲਾਰਤੀ ਸੀ, ਮੈਂ ਕਿਹਾ ਧੁੱਪ ਜੀ ਪੈ ਜੂਗੀ।
ਆਹ ਸਾਈਡ ਬੂਟੇ ਬਾਹਲੇ ਚੱਲਦੇ ਹੁੰਦੇ ਸੀ ਇੱਥੇ। ਮੈਂ ਕਿਹਾ ਮੈਂ ਵੀ ਬੂਟੇ ਲੱਗੇ ਤੇ ਵੇਖ ਕਿੱਡੇ ਕਿੱਡੇ ਹੋ ਗਏ।
ਕਿੰਨੇ ਕਿੰਨੇ ਹੋ ਗਏ।
ਬੂਟੇ ਤਾਂ ਬਈ ਉਹ ਚੱਲਦੇ ਸੀ, ਉਹ ਤੇ ਨਿਗਰਾਨੀ ਰੱਖਣੀ ਪੈਣੀ ਸਾਨੂੰ, ਸਾਰੇ ਖਾ ਜਾਂਦੀ ਉਹ।
ਕਨਾਲ ਲਾ ਦੀ ਸਬਜ਼ੀ ਕੱਲ ਮੈਂ ਖੇਤ ਦੀ।
ਲਾ ਦੇ।
ਹੋਰ।
ਚੱਲ ਵਧੀਆ ਹੋ ਗਿਆ।
ਗੰਢੇ ਰਹਿ ਗਏ, ਉਹ ਕਹਿੰਦੇ 20 ਦਿਨਾਂ ਨੂੰ ਲੱਗਣਗੇ, ਮੈਂ ਕਿਹਾ ਚੱਲ 20 ਦਿਨਾਂ ਨੂੰ ਲਿਆਵਾਂਗੇ।
ਗੰਢੇ?
ਹਾਂ।
ਹੁੰਦੀ ਆ ਤੇ ਵਿੱਚ ਉਹ ਸੌਂਦੇ ਹੁੰਦੇ ਆ ਉਹ ਅਰਥਵਾਰਮ ਦੇ। ਉਹ ਮਿੱਟੀ ਪਾ ਦਈਏ ਆਪਾਂ ਵਿੱਚ ਇਹਦੇ ਸਾਰੇ, ਨਾਲੇ ਬਹੁਤ ਸੋਹਣੇ ਹੋਣਗੇ ਜ਼ਿਆਦਾ ਬੂਟੇ। ਕਿੱਥੇ ਮਿਲੂਗੀ ਉਹ? ਉਹ ਮਿੱਟੀ ਤੇ ਕਿਵੇਂ ਮਿਲਦੀ ਆ ਇੱਕ? ਐ ਇੱਟ ਵਾਂਗੂ ਮਿਲਦੀ, ਉਹ ਪਾਣੀ ਪਾਣੇ ਉਹ।
ਉਹ ਕੋਕੋ ਪੀਟ ਹੁੰਦੀ ਆ।
ਹਾਂ।
ਉਹ ਦੂਸਰਾ ਹੁੰਦਾ, ਇਹ ਲੋੜ ਨੀ ਗੀ, ਇਹ ਤੇ ਰੂੜੀ ਸਹੀ ਰਹੂਗੀ ਇਹਨਾਂ 'ਚ। ਉਹ ਗਮਲਿਆਂ 'ਚ ਸਹੀ ਹੁੰਦੀ ਪੁੱਤ, ਜਿਹੜੇ ਬੂਟੇ ਗਮਲਿਆਂ 'ਚ ਲਾਉਣੇ ਹੁੰਦੇ। ਮਿੱਟੀ ਨਾ ਲਾ ਦੀਂ ਨਾਲ ਬਸ। ਐ ਖੋਲ ਲੈ ਐਂ ਕਰਕੇ ਦੂਸਰੇ ਪਾਸੇ। ਓਕੇ।
ਰੱਖਦਾ।
ਵਿਚਾਲੇ ਰੱਖਣਾ ਜਮਾਂ।
ਵਿਚਾਲੇ ਕਰ, ਵਿਚਾਲੇ ਨੀਗਾ, ਵਿਚਾਲੇ ਨੀਗਾ।
ਉੱਚਾ ਨਹੀਂ ਰਹਿ ਗਿਆ ਜ਼ਿਆਦੇ? ਉੱਚਾ ਨਹੀਂ ਰਹਿ ਗਿਆ ਮਿੱਟੀ ਥੱਲੋਂ ਥੱਲੋਂ ਮਿੱਟੀ ਕਾਹਤੋਂ ਪਾਤੀ ਵਿੱਚ ਇਹ 'ਚ ਹੋਰ?
ਉੱਚਾ ਦੱਸਿਆ ਤਾਂ
ਨਹੀਂ ਨਹੀਂ, ਥੋੜਾ ਜਿਹਾ ਹੋਰ ਇਹਨੂੰ ਕੱਢ ਦੋ ਨਾ, ਇਹਨੂੰ ਬੂਟਾ ਚੱਕਦਾ।
ਤੂੰ ਰੂੜੀ ਕੱਢ ਇਹਦੇ 'ਚ, ਚੱਕ ਕੇ ਬੂਟਾ ਬਾਹਰ ਰੱਖ।
ਇਹਨੂੰ ਸਾਈਡ ਤੇ ਕਰ ਦਿੰਨੇ ਰੂੜੀ ਆ। ਸਹੀ ਠੀਕ ਹੈ ਇੱਥੇ।
ਕਿਹੜੀ ਮਿੱਟੀ ਪਾਉਣੀ ਉਧਰਲੀ?
ਪਹਿਲਾਂ ਆਹ ਗੋਹਾ ਪਾ ਦੇ ਨਾਲ ਨਾਲ।
ਨਹੀਂ ਨਹੀਂ,
ਨਹੀਂ ਬੇਟਾ, ਰੂੜੀ ਪਊਗੀ ਨਾਲ, ਫੇਰ ਪਾਵਾਂਗੇ ਆਪਾਂ।
ਗੱਲ ਤਾਂ ਸੁਣੋ ਪਹਿਲਾਂ, ਮਾੜੀ ਮਿੱਟੀ ਪਾ ਕੇ ਉਦੋਂ ਬਾਅਦ ਤੇ ਰੂੜੀ ਪਾਉਂਦੇ ਨਾ।
ਥੱਲੇ ਜ਼ਰੂਰੀ ਹੈ ਪੁੱਤ, ਜੜ੍ਹਾਂ ਨਾਲ ਉੱਥੇ ਗੋਹਾ ਪਾ ਦੇ ਨਾਲ ਉਹਦੇ।
ਇਹਦੇ ਪਾ ਦੇ ਗੋਹਾ ਪਾ ਦੇ।
ਸਾਰੇ ਚਾਰੇ ਪਾਸੇ ਪਾ ਦੇ। ਹੁਣ ਸਾਈਡ ਤੇ ਨਾਲ ਨਾਲ ਮਿੱਟੀ ਪਾ ਦੇ ਬਸ।
ਆਹ ਪਾ ਮਿੱਟੀ ਪਹਿਲਾਂ ਇੱਧਰ।
ਕਿਹੜੀ ਆਹ?
ਹਾਂ, ਬਾਕੀ ਸਾਰੀ ਨਾ ਬਾਹਰ ਛੱਡ ਦੀ ਬਾਅਦ ਚ ਜਗ੍ਹਾ ਜਿਹੜੀ ਵੱਧ ਗਈ ਜਿੰਨੀ ਹੈਗੀ।
ਮੈਂ
ਤੇ ਹੋਰ ਮੈਂ ਸਿੱਟੂਗਾ।
ਬੋਕਰ ਮਾਰ ਕੇ ਚੱਕ ਦਾਂਗੇ।
ਹੋਰ
ਪਹਿਲਾਂ ਲਾ ਲਓ ਸਾਰੇ ਬੂਟੇ।
ਵੇਖ ਲੈ Harjinder ਨੇ ਕੀ ਕਹਿੰਦਾ।
ਕੀ?
ਕੀ ਕਹਿੰਦਾ?
ਮੈਂ ਕੀ ਕਿਹਾ?
ਮੈਂ ਕਿਹਾ ਵੀ ਤੂੰ ਮੈਂ ਸਿੱਟੂਗਾ ਤੇ ਹੋਰ ਆਖੇ ਮੈਂ ਸਿੱਟੂਗਾ, ਆਖੇ ਹਾਂ ਹਾਂ,
ਤੇ ਹੋਰ ਕਿਹਨੇ ਸਿੱਟਣੀ ਆ?
ਮੈਂ ਸੱਟੂ? ਉਹ ਨਹੀਂ, ਉਹ ਕਹਿਣ ਦਾ ਮਤਲਬ ਨਹੀਂ ਸੀ, ਕਹਿਣ ਦਾ ਮਤਲਬ ਸੱਟੂਗਾ ਮੈਂ।
ਆਖੇ ਹਾਂ ਹਾਂ। ਹਾਂ, ਤੇਰਾ ਕਹਿਣ ਦਾ ਮਤਲਬ ਮੈਨੂੰ ਪਤਾ ਸੀ।
ਤੇਰੇ ਸਿਰ ਤੇ ਬੱਠਲ ਰਖਾਉਣਾ ਮੈਂ।
ਆ ਨਹੀਂ,
ਇੱਧਰ ਸੱਟ।
ਕੋਈ ਨਹੀਂ, ਲਾ ਲਓ, ਬਾਅਦ 'ਚ ਸਾਰੇ ਬੋਕਰ ਮਾਰ ਦਾਂਗੇ, ਫਿਰ ਚੱਕੀ ਜਾਊਗੀ ਮਿੱਟੀ ਸਾਰੀ। ਹਜੇ ਤਾਂ ਮਿੱਟੀ ਪਰਲਿਆਂ 'ਚ ਵੀ ਕੱਢਣੀ ਆ।
इस फिल्म के सभी भाषाओं के day wise world wide total collection के बारे में। दोस्तों, आपको बता दें कि यहाँ पर पुष्पा 2 को इंडिया में हिंदी वर्जन में लगभग 4800 स्क्रीन पर रिलीज किया था, लेकिन इस फिल्म ने शाहरुख खान की फिल्म जो जवान है।
ਇੱਕ ਛੋਟਾ ਜਿਹਾ ਬੂਟਾ ਪੱਟਣ ਲਈ ਟਰੈਕਟਰ ਲੈ ਕੇ ਆਏ ਆ, ਹੈਂ, ਜਿਵੇਂ ਇਹਨਾਂ ਨੇ ਸਪੈਦਾ ਪੱਟਣਾ ਹੁੰਦਾ। ਚੱਲ ਦੇਖਦੇ ਆ ਨਿਕਲਦਾ ਕਿ ਨਹੀਂ, ਕਾਮਯਾਬ ਹੈਗੇ ਕਿ ਹੈ ਨਹੀਂ। ਮਗਰੇ।
ਚੱਕ।
ਚੱਲ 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 ਚੱਲ, ਮੁਸ਼ਕਲ ਲੱਗਦਾ,
ਲੈਫਟ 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 ਨਹੀਂ ਮੈਂ ਕਰ।
ਕਾਮਯਾਬ ਨੀਗਾ।
ਬਸ ਬਸ ਬਸ, ਚੱਲ ਹੁਣ ਲੈਫਟ ਚੱਕ।
ਮੁਸ਼ਕਲ ਲੱਗਦਾ, ਪੱਟਣਾ ਪੈਣਾ ਇਹ।
ਮੈਂ ਦੱਸਦਾ, ਖੜ ਜਾ ਖੜ ਜਾ, ਇੱਕ ਮਿੰਟ, ਹਾਲ ਕੋ ਕਰਿਓ ਨਾ, ਐ ਕਰੋ ਨਾ, ਇਹਨੂੰ ਆਪਾਂ ਥੱਲੇ ਪਾ ਦੇ ਜੜ ਚ, ਸਿੱਧਾ ਸਿੱਧਾ।
ਓਏ ਇਹਨੂੰ ਵੱਢ ਦੋ ਇੱਥੋਂ ਆਹ।
ਜਾਣ ਕਿਹਨੂੰ ਪਾਏਗਾ? ਬੜਾ ਤੋਰੀ ਟਰੈਕਟਰ ਨੂੰ ਗਾਂਹ ਨੂੰ ਚੰਗਾ।
ਦੱਸ ਦਿਓ।
ਮਾੜਾ ਮਾੜਾ ਤੋਰੀ ਜਾਵੇ, ਸਲੋ ਸਲੋ, ਹੌਲੀ ਹੌਲੀ।
ਤੋਰਦਾ।
ਮਾੜਾ ਮਾੜਾ ਆ, ਮਾੜਾ ਆ।
ਹੌਲੀ ਹੌਲੀ ਤੋਰ।
ਖੜ ਜਾ, ਸੱਬਲ ਲਿਆ ਜਾ।
ਤੂੰ ਡਰਾਈਵਰ ਹੀ ਉਹ ਮਾੜਾ ਨਿਕਲਿਆ। ਇਹ ਬੂਟਾ ਪੱਟਿਆ ਨਹੀਂ ਗਿਆ, ਟੋਚਨ ਪਾ ਕੇ ਵੀ ਹੁਣ ਦੂਸਰੂ ਪੱਟਣਾ ਪੈਣਾ ਆਪਾਂ ਨੂੰ। ਇਹ ਉਹ ਪੱਟਤਾ ਨਟ ਗਿਆ ਨੇ।
ਆਹ ਵਾਲਾ।
ਆਹ ਵਾਲਾ ਪੱਟਤਾ ਇਹਨੇ।
ਆਹ ਡਰਾਈਵਰ ਸਾਡਾ।
ਔਰ ਸਾਡਾ ਡਰਾਈਵਰ। ਨਹੀਂ, ਇਹਨੂੰ ਰੰਬੀ ਨਾਲ ਖੁਰਚਣਾ ਪੈਣਾ। ਇਹਨੂੰ ਬਾਹਰ ਲਾ ਦਾਂਗੇ ਨਾ ਜਾਂ ਗਮਲੇ 'ਚ ਲਾ ਦਾਂਗੇ। ਇਹ ਕਿਹੜਾ ਖਰਾਬ ਹੁੰਦਾ? ਕਿਰਾਂ ਉੱਥੇ ਰੱਖ ਦਾਂਗੇ ਪਾਣੀ 'ਚ ਇਹਨੂੰ।
ਆਹੋ, ਨਹੀਂ ਨਹੀਂ, ਗਮਲੇ ਚ ਲਾ ਦਾਂਗੇ ਇਹਨੂੰ ਤਾਂ।
ਕਿਰਾਂ ਨੂੰ ਇੱਥੇ ਬਾਹਰ ਰੱਖ ਦਾਂਗੇ ਖਾਲ 'ਚ ਤੇ ਗਮਲਾ ਲਿਆ ਕੇ ਫਿਰ ਇਹਨੂੰ ਗਮਲੇ 'ਚ ਲਾ ਦਾਂਗੇ।
ਪਿਆ ਤਾਂ ਹੈ ਵੱਡਾ ਗਮਲਾ।
ਉਹ ਚ ਲਾਉਣਾ, ਕੜੀ ਪੱਤਾ ਲਾਉਣਾ।
ਤੇ ਜਿਹੜਾ ਛੋਟਾ ਪਿਆ ਇੱਕ ਹੋਰ।
ਛੋਟਾ ਕਿਹੜਾ ਪਿਆ?
ਦੋ ਪਏ ਆ ਉੱਥੇ।
ਦੋ ਪਏ। ਇੱਕ 'ਚ ਕੜੀ ਪੱਤਾ ਲਾ ਦਾਂਗੇ, ਇੱਕ 'ਚ ਉਹ ਲੱਗੂਗਾ।
ਹਾਂ, ਪਿਆ ਉੱਥੇ ਛੋਟਾ
ਉਹ ਚ ਲਾ ਦਾਂਗੇ।
ਪਿਆ ਹਾਂ।
ਠੀਕ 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 ਆ।
ਜਿਹੜਾ ਮੂਧਾ ਨਹੀਂ ਪਿਆ ਸੀਗਾ।
ਹਾਂ,
ਆ ਸਬਜ਼ੀ ਲਾਈ ਇੱਥੇ ਉੱਥੇ।
ਇੱਕ ਹੋਰ ਕਿਹੜਾ?
ਸਬਜ਼ੀ ਲਾਈ ਇੱਥੇ, ਛੋਟਾ ਪਿਆ ਉੱਥੇ, ਵੱਡਾ ਦਾ ਆਵੇ ਪਿਆ ਇੱਥੇ।
ਅੱਛਾ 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 ਅੱਛਾ, ਵੱਡਾ ਕਿੱਥੇ ਪਿਆ?
ਵੱਡਾ ਦਾ ਆਵੇ ਨਿੰਮ ਕੋਲੇ ਪਿਆ।
ਠੀਕ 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 ਆ।
ਹਾਂ।
ਚੱਲ ਫਿਰ ਇੱਥੇ ਆਹ ਪੱਟ ਲਓ ਗੇਰਾ, ਇੱਥੇ ਅਮਰੂਦਾਂ ਦਾ ਲਾ ਦਿੰਦੇ ਆ। ਹਾਂਜੀ, ਟਾਈਮ ਹੋ ਗਿਆ ਦੁਪਹਿਰ ਦਾ ਤੇ ਬੂਟੇ ਵਗੈਰਾ ਆਪਾਂ ਸਾਰੇ ਲਾਤੇ ਆ। ਤੇ ਉਸ ਤੋਂ ਬਾਅਦ ਫਿਰ ਮੈਂ ਕੀਤੇ ਆਪਦੇ ਕੰਮ ਜਿਹੜੇ ਰਹਿੰਦੇ ਸੀ ਘਰ ਦੇ, ਝਾੜੂ ਪੋਚਾ ਤੇ ਕੱਪੜੇ ਵਗੈਰਾ ਧੋਤੇ। ਤੇ ਹੁਣ ਦੁਬਾਰਾ ਉਧਰ ਪਿੱਛੇ ਜਾਣਾ ਸੀ ਲਸਣ ਵਗੈਰਾ ਲਾਉਣ। ਤੇ ਪਹਿਲਾਂ ਮੈਂ ਕਿਹਾ ਚਲੋ ਹੁਣ ਚੌਲ ਬਣਾ ਲਈਏ, ਚਾਹ ਚੂਹ ਪੀ ਕੇ ਤੇ ਫਿਰ ਚੱਲਦੇ ਪਿਛਲੇ ਪਾਸੇ ਤੇ ਕਰਦੇ ਆਪਾਂ ਆਪਣੇ ਜਿਹੜੇ ਰਹਿੰਦੇ ਕੰਮ ਉਹ ਵੀ ਖਤਮ। ਪਹਿਲਾਂ ਫਟਾਫਟ ਆਪਾਂ ਚੌਲ ਬਣਾ ਲਈਏ।
ਛਾਵੇਂ ਕਰਨ ਵਾਲਾ
ਪ੍ਰਾਰਥਨਾ।
ਹਵਾ ਵਗਦੀ ਹੈ, ਪਾਲਾ ਲੱਗੂ ਫਾਇਦਾ।
ਉਹ ਧੁੱਪ ਮੰਨਦਾ। ਚੱਲ ਤੈਨੂੰ ਛਾਵੇਂ ਕਰੀਏ। ਤੇ ਚੱਲ ਅਲੈਕਸਾ ਕੋਲ। ਸੁਣ ਲਾ ਮੇਰੀ ਬੰਦਿਆਂ ਵਾਂਗੂ, ਇੱਧਰ ਝਾਕ ਲਾ ਮੇਰੇ ਵੱਲ। ਵੇਖੀ, ਤੈਨੂੰ ਸੁਣਦਾ? ਤੈਨੂੰ ਸੁਣਦਾ? ਤੈਨੂੰ ਸੁਣਦਾ? ਤੈਨੂੰ ਸੁਣਦਾ? ਸੁਣਦਾ ਤੈਨੂੰ? ਇਹ ਬੂਟੇ ਲਾਤੇ ਜੇ, ਹੁਣ ਬੂਟੇ ਪੁੱਟੇ ਨਾ, ਹਿਸਾਬ ਲਾ ਲਾ ਫਿਰ। ਮਿੱਟੀ ਚੱਕ ਦੇ ਸਾਰੀ ਤੇ ਮੈਂ ਬੋਕਰ ਮਾਰੀ ਜਾਣੀ ਨਾਲ ਨਾਲ, ਠੀਕ ਆ? ਕੰਮ ਨਿਬੜ ਜੂਗਾ। ਫਰਕ ਤਾਂ ਹੁੰਦਾ ਫਿਰ। ਫਰਕ ਤਾਂ ਹੁੰਦਾ ਹੀ ਆ ਫਿਰ, ਆਪਦੇ ਹੱਥੀਂ ਕੰਮ ਕਰਨਾ ਤੇ ਜਾਂ ਕੋਲ ਖੜ ਕੇ ਕਰਾਓ ਕੰਮ, ਫੇਰ ਫਾਇਦਾ। ਜਿਵੇਂ ਆਪਾਂ ਅੰਗਦ ਤੋਂ ਕਰਵਾ ਰਹੇ ਹਾਂ, ਹਨਾ ਅੰਗਦ? ਤੇ ਮੈਂ ਫਿਰ ਲਸਣ ਖੇਰੀ ਖੇਰੀ ਕਰੀ। ਦੇਖੀ, ਇਹਨਾਂ ਨੂੰ ਪਾਣੀ ਲਾਇਆ ਸੀ ਤੇ ਆਹ ਉਹ ਨਿਕਲ ਆਏ ਹਨਾ, ਦਿਸਣ ਲੱਗ ਪਏ ਹਨਾ। ਚੱਲ ਪਊਗੀ ਚੱਲ ਸਬਜ਼ੀ ਜਿੰਨੀ ਹੋਊਗੀ ਵਧੀਆ ਹੀ ਆ।
ਮੁੱਲ ਦੀ ਸਬਜ਼ੀ ਨਾਲੋਂ ਤਾਂ ਵਧੀਆ ਹੈ। ਉਹ ਬਾਕੀ ਕੱਦੂ ਕਿੰਨੇ ਮਹਿੰਗੇ ਆ, ਹਜੇ ਵੀ ਲੱਗੀ ਜਾਂਦੇ ਆ।
ਵਧੀਆ ਗੱਲ।
ਕੱਦੂ ਲੈਂਦੇ ਆ, ਆਪਣਾ ਵਧੀਆ ਲੈ ਜਾਂਦਾ।